ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਵੇਖ ਹੀ ਰਹੇ ਹਾਂ, ਪਿਛਲੇ ਕਾਫੀ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ ਢਾਹ ਲਾਉਣ ਦੀਆਂ ਸਾਜ਼ਿਸ਼ਾਂ ਸ਼ਰਾਰਤੀ ਲੋਕ ਰਚ ਰਹੇ ਹੈ ਤੇ ਗੁਰੂ ਕਿਰਪਾ ਕਰ ਰਿਹਾ, ਗੁਰੂ ਦੀ ਕਲਾ ਵਰਤ ਰਹੀ ਹੈ, ਗੁਰੂ ਦੇ ਸਿੱਖ ਸੇਵਾਵਾਂ ਨਿਭਾ ਰਹੇ ਹੈ ਤੇ ਗੁਰੂ ਦਾ ਹਰ ਇੱਕ ਗੁਰੂ ਦੇ ਤਖਤ ਦਾ ਹੁਕਮ ਇਨ ਬਿਨ ਮੰਨਦੇ ਹੈ, ਲਾਗੂ ਕਰਦੇ ਹੈ, ਸ਼ਰਧਾ ਵਿਸ਼ਵਾਸ ਦਿਖਾਉਂਦੇ ਹੈ। ਪਰ ਇਹ ਲੋਕਾਂ ਦੀ ਤੁਸੀਂ ਵੇਖਿਓ ਕਿ ਪਹਿਲੇ ਦਿਨ ਜੋ ਦਰਖਾਸਤ ਦਿੱਤੀ, ਉਸ ਤੋਂ ਬਾਅਦ 2 ਤਰੀਕ ਨੂੰ ਮੁੱਕਰ ਗਏ। ਕਹਿਣ ਦਾ ਭਾਵ ਸ੍ਰੀ ਅਕਾਲ ਤਖਤ ਸਾਹਿਬ ਜੋ ਹਰ ਇੱਕ ਸਿੱਖ ਕਹਿੰਦਾ ਹੈ ਕਿ ਹਰ ਇੱਕ ਸਿੱਖ ਦਾ ਸਿਰ ਨਮਨ ਹੁੰਦਾ ਹੈ ਉਸ ਤਖਤ ਅੱਗੇ, ਤੇ ਇਹ ਲੋਕ ਉੱਥੇ ਜਾ ਕੇ ਮੁੱਕਰ ਗਏ ਸੀ ਤਾਂ ਕਿ ਇਹ ਦਿਖਾਉਣਾ ਚਾਹੁੰਦੇ ਸੀ ਵੀ ਅਸੀਂ ਨਹੀਂ ਕੁਝ ਸਮਝਦੇ। ਪਰ ਗੁਰੂ ਕਲਾ ਵਰਤਾਉਂਦਾ ਹੈ ਤਾਂ ਗੁਰੂ ਦੇ ਸਿੱਖਾਂ ਨੇ ਜਿਸ ਤਰ੍ਹਾਂ ਉਸ ਦਿਨ ਸਰਦਾਰ Sukhbir Singh Badal ਤੇ ਸਮੁੱਚੀ ਹੋਰ ਲੀਡਰਸ਼ਿਪ ਨੇ ਜੋ ਭੈ ਸਤਿਕਾਰ ਅਦਬ ਦਿਖਾਇਆ ਕਿ ਅਸੀਂ ਹੋਰ ਤਖਤਾਂ ਮੂਹਰੇ ਨਹੀਂ ਝੁਕਦੇ, ਸਿਰਫ ਤੇ ਸਿਰਫ ਸਾਡੀ ਕੌਮ ਦੇ ਤਖਤ ਮੂਹਰੇ ਝੁਕਦੇ ਹਾਂ। ਤੇ ਉਸ ਤੋਂ ਬਾਅਦ ਫੇਰ ਜਦੋਂ ਇਨ ਵਿਨ ਇਹ ਏਜੰਸੀਆਂ ਦੀਆਂ ਚਾਲਾਂ ਸਾਜ਼ਿਸ਼ਾਂ ਨਾ ਕਾਮਯਾਬ ਹੋਈਆਂ, ਅਕਾਲ ਤਖਤ ਸਾਹਿਬ ਦਾ ਸਨਮਾਨ ਸਤਿਕਾਰ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਬਹਾਲ ਰੱਖਿਆ, ਤਾਂ ਇਹ ਜਾਣ ਬੁੱਝ ਕੇ ਫੇਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਦੀ, ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਕੋਝੀਆਂ ਵਾਰ-ਵਾਰ ਆਪਣੇ ਕਲਪਨਾਵਾਂ ਬਣਾ ਕੇ, ਚਾਹੇ ਸਿੰਘ ਸਾਹਿਬਾਨ ਨੇ ਕਿਹਾ ਕਿ ਨਿਗਰਾਨ ਕਮੇਟੀ, ਪਰ ਇਹ ਕਹਿੰਦੇ ਅਸੀਂ ਮਾਲਕ ਹਾਂ, ਸਾਡੀ ਅਗਵਾਈ 'ਚ ਭਰਤੀ ਹੋਵੇ। ਨਾਲ ਸਿੰਘ ਸਾਹਿਬ ਜੀ ਨੇ ਕਿਹਾ ਕਿ ਸੰਵਿਧਾਨ ਮੁਤਾਬਕ ਭਰਤੀ ਹੋਵੇ, ਇਹ ਕਹਿੰਦੇ ਜੀ ਸੰਵਿਧਾਨ ਦੀ ਕੋਈ ਪਰਵਾਹ ਨਹੀਂ। ਫਿਰ ਤੁਸੀਂ ਹੁਕਮਨਾਮਾ ਇਨ ਵਿਨ, ਕੀ ਅਕਾਲ ਤਖਤ ਸਾਹਿਬ ਦਾ ਇੱਕ ਹੁਕਮਨਾਮਾ ਹੀ ਜਿਹਨੂੰ ਆਪਾਂ ਤੋੜ ਮਰੋੜ ਕੇ ਪੇਸ਼ ਕਰੀ ਜਾਂਦੇ ਹਾਂ, ਜੋ ਜੈਨੂਅਨ ਹੈ ਉਹ ਸਾਰਾ ਸਿੱਖ ਕੌਮ ਵੇਖ ਰਹੀ ਹੈ। ਤੇ 32 ਲੱਖ ਵਰਕਰ ਨੇ ਸਿੱਖ ਕੌਮ ਨੇ ਭਰਤੀ ਮੁਹਿੰਮ 'ਚ ਯੋਗਦਾਨ ਭਾਗ ਲੈ ਕੇ ਦੱਸਤਾ ਕਿ ਸਿੰਘ ਸਾਹਿਬ ਦਾ ਸੁਨੇਹਾ ਸਾਡੇ ਤਾਈਂ ਪਹੁੰਚਿਆ ਸੀ, ਸਿੱਖ ਕੌਮ ਦੀ ਜਥੇਬੰਦੀ Shiromani Akali Dal ਵਾਸਤੇ 32 ਲੱਖ ਵਰਕਰ ਨੇ ਭਰਤੀ ਕੀਤੀ। ਪਰ ਇਹ ਲੋਕ ਵਾਰ-ਵਾਰ ਕਿਹੜੀਆਂ ਤਾਕਤਾਂ ਦਾ ਹਿੱਸਾ ਬਣ ਰਹੇ ਹੈ? ਜਿਹੜੀਆਂ ਸਿੱਖ ਕੌਮ ਵਿਰੋਧੀ ਤਾਕਤਾਂ। ਤੁਹਾਨੂੰ ਪਤਾ ਹੋਊ ਪਿਛਲੇ ਸਮੇਂ ਦੇ ਵਿੱਚ ਇੱਕ ਅਦਾਰਾ ਸਪੋਕਸਮੈਨ ਕਿਸ ਤਰ੍ਹਾਂ ਕੀ ਲਿਖਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ ਦੇ ਸਿਧਾਂਤਾਂ ਦੇ ਤੇ ਸਿੱਖ ਰਹਿਤ ਮਰਿਆਦਾ ਦੇ, ਗੁਰਬਾਣੀ ਦੇ, ਸ਼ਰਧਾ ਤੇ ਵਿਸ਼ਵਾਸ ਤੇ ਕੌਮ ਦੇ ਤੇ ਮਤਲਬ ਸਵਾਲ ਉਠਾਏ, ਤੋੜ ਮਰੋੜ ਕੇ ਪੇਸ਼ ਕਰਨ ਦੀਆਂ ਸਾਜ਼ਿਸ਼ਾਂ ਹੋਈਆਂ। ਤੇ ਉਹ ਜੋ ਅਦਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੂੰ ਹੀ ਨਹੀਂ ਮੰਨਦਾ, ਉਹ ਪੁਜਾਰੀ ਨਾਂ ਦਿੰਦਾ ਤੇ ਇੱਥੋਂ ਤੱਕ ਕਹਿੰਦਾ ਕਿ ਵੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਦੀ ਜ਼ਰੂਰਤ ਹੀ ਨਹੀਂ। ਤੇ ਜਦੋਂ ਉਹਨੂੰ ਪੰਚੋ ਸੇਕਿਆ ਹੋਇਆ ਸਿੰਘ ਸਾਹਿਬਾਨ ਨੇ ਗੁਰਮਤਾ ਕਰਕੇ ਜੇ ਬੁਲਾਇਆ ਨਹੀਂ ਗਿਆ, ਅਖੀਰ ਪੰਚੋ ਸੇਕਤਾ ਵੀ ਇਸ ਨਾਲ ਕੋਈ ਸੰਬੰਧ ਨਹੀਂ। ਤੇ ਇਹ ਲੋਕ ਵਾਰ-ਵਾਰ ਜਿਹੜਾ ਵੀ ਇਸ ਧੜੇ ਦੇ ਤੁਸੀਂ ਵੇਖ ਲਓ ਆਗੂ ਸਾਹਿਬਾਨ, ਉਸ ਨੂੰ ਬੁਲਾ ਕੇ ਮੂਹਰੇ ਖੜੇ ਕਰਕੇ ਉਹ ਸਾਜ਼ਿਸ਼ ਦਾ ਹਿੱਸਾ ਹੋ ਰਹੇ ਹੈ, ਕਿਉਂਕਿ ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾ ਰਿਹਾ ਸੀ, ਲਾਉਣ ਦੀਆਂ ਸਾਜ਼ਿਸ਼ਾਂ ਕਰ ਰਿਹਾ ਸੀ, ਤੇ ਉਹ ਉਹੀ ਕੌਮ ਨਾਲ ਕਿੱਡ ਕੱਢ ਰਿਹਾ ਹੈ, ਉਹ ਅਦਾਰਾ ਸਿੱਖ ਕੌਮ ਨਾਲ ਕਿੱਡ ਕੱਢ ਰਿਹਾ ਹੈ।
ਸ੍ਰੀ ਅਕਾਲ ਤਖ਼ਤ ਸਾਹਿਬ ਨਾਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, Shiromani Akali Dal ਨਾਲ, ਪਰ ਇਹ ਉਹਦਾ ਦਸਤਾ ਬਣ ਰਹੇ ਨੇ। ਇਹ ਜਿੰਨੇ ਬਾਗੀ ਭਰਾ ਨੇ ਤੁਸੀਂ ਵੇਖੇ ਹੀ ਹੈ। ਗੱਲ ਅਸੀਂ ਹੁਕਮਨਾਮੇ ਦੀ ਕਰਦੇ ਹਾਂ, ਇੰਨ ਬਿੰਨ ਲਾਗੂ ਕਰਨ ਦੀ, ਪਰ ਜੋ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੋਇਆ ਕਿ ਇਹ ਅਦਾਰੇ ਨੂੰ ਮੂੰਹ ਨਹੀਂ ਲਾਉਣਾ, ਤੇ ਉਹ ਤੇ ਖੜ ਖੜ ਕੇ ਅਸੀਂ ਬੋਲ ਰਹੇ ਹਾਂ ਤੇ ਉਹ ਬੂਸਟ ਕਰ ਰਿਹਾ ਊਲ ਜਲੂਲ ਭਾਸ਼ਾਵਾਂ। ਕਿਉਂ? ਕਿਉਂਕਿ ਇਹ ਇੱਕ ਹੋ ਗਏ ਦੋਨੇ, ਉਹ ਵੀ ਅਕਾਲ ਤਖ਼ਤ ਸਾਹਿਬ ਨੂੰ ਢਾਹ ਲਾਉਣ ਵਾਲਾ ਤੇ ਇਹ ਵੀ ਅਕਾਲ ਤਖ਼ਤ ਸਾਹਿਬ ਨੂੰ ਢਾਹ ਲਾਉਣ ਵਾਲੇ ਇਕੱਠੇ ਹੋ ਗਏ। ਪਰ ਜਦੋਂ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਦੀ ਗੱਲ ਹੁੰਦੀ ਹੈ ਤਾਂ ਜੇ ਕੋਈ ਸਵਾਲ ਕਰਦਾ ਹੈ ਵੀ ਭਾਈ ਤੁਸੀਂ ਗੁਰਮਤਿ ਦੇ ਧਾਰਨੀ ਨਹੀਂ, ਕਹਿੰਦੇ ਨਹੀਂ ਜੀ ਅਸੀਂ ਅਕਾਲ ਤਖ਼ਤ ਸਾਹਿਬ ਨੂੰ ਮੰਨਦੇ ਹਾਂ, ਸਿੱਖੀ ਨੂੰ ਮੰਨਦੇ ਹਾਂ। ਕੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੀ ਵੱਡੇ ਹੋ ਗਏ? ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਥੇ ਪੰਜਾਂ ਨੂੰ ਅੰਮ੍ਰਿਤ ਛਕਾਇਆ, ਉੱਥੇ ਪੰਜਾਂ ਤੋਂ ਸਭ ਤੋਂ ਪਹਿਲਾਂ ਆਪ ਅੰਮ੍ਰਿਤ ਛਕਿਆ। ਗੁਰਬਾਣੀ 'ਚ ਵੀ ਹੈ, ਸਾਡੇ ਇਤਿਹਾਸ ਦੀ ਕੀ ਵੀ ਹੈ ਕਿ ਸਿੱਖੀ ਦੇ ਸਕੂਲ ਦੇ ਵਿੱਚ ਦਾਖਲਾ ਉਦੋਂ ਮਿਲਦਾ ਹੈ ਕਿ ਜਦੋਂ ਆਪਾਂ ਗੁਰਮਤਿ ਦੇ ਧਾਰਨੀ ਹੁੰਦੇ ਹਾਂ, ਪੰਜਾਂ ਤੋਂ ਅੰਮ੍ਰਿਤਪਾਨ ਕਰਦੇ ਹਾਂ। ਤੇ ਅਸੀਂ ਕੌਮ ਦੇ ਹੈੱਡਮਾਸਟਰ ਲੱਗਣ ਲੱਗੇ ਫਿਰਦੇ ਹਾਂ, ਨੰਬਰਦਾਰ ਬਣੇ ਫਿਰਦੇ ਹਾਂ, ਪ੍ਰਿੰਸੀਪਲ ਬਣੇ ਫਿਰਦੇ ਹਾਂ, ਦਾਖਲਾ ਹਜੇ ਲਿਆ ਨਹੀਂ। ਜੇ ਕੋਈ ਸਵਾਲ ਕਰਦਾ ਕਿ ਨਹੀਂ ਜੀ ਅਸੀਂ ਅਕਾਲ ਤਖਤ ਨੂੰ ਮੰਨਦੇ ਹਾਂ, ਸਿੱਖ ਕੌਮ ਦੇ ਸਿਧਾਂਤਾਂ ਨੂੰ ਮੰਨਦੇ ਹਾਂ, ਪਰ ਗੁਰਮਤਿ ਦੇ ਧਾਰਨੀ ਨਹੀਂ ਹੋਣਾ। ਰੱਬ ਦਾ ਵਾਸਤਾ, ਜਿਹੜੀਆਂ ਲੀਹ ਤੇ ਤੁਸੀਂ ਤੁਰੇ ਹੋਏ ਹੋ, ਕਿਤੇ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਾਸਤੇ ਵੀ ਫਿਰ ਇਹ ਤਾਂ ਤੁਹਾਡੀ ਬੇਸ ਬਣ ਕੇ ਇਹ ਨਾ ਉਦਾਹਰਨ ਬਣ ਜੇ ਕਿ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਕਮੇਟੀ ਤਾਂ ਗੁਰਮਤਿ ਦੇ ਧਾਰਨੀ ਨਹੀਂ ਹੈਗੀ ਤੇ ਸਭ ਤੋਂ ਸਰਬਉੱਚ ਹੈ ਸ੍ਰੀ ਅਕਾਲ ਤਖ਼ਤ ਸਾਹਿਬ। ਤੇ ਦੁਨਿਆਵੀ ਕੋਰਟਾਂ ਦੇ ਵਿੱਚ ਇਹ ਕੇਸ ਪੈ ਗਏ ਜੇ ਕਿ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਅੰਮ੍ਰਿਤ ਚੋਣ ਲੜਨ ਵਾਸਤੇ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਨਹੀਂ, ਕਿਉਂਕਿ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ। ਸਿੰਘ ਸਾਹਿਬਾਨ ਨੇ ਤੁਹਾਨੂੰ ਸਨਮਾਨ ਦਿੱਤਾ, ਤੁਹਾਨੂੰ ਬਣਾਤਾ। ਕੀ ਪਤਾ ਸੀ ਸਿੰਘ ਸਾਹਿਬਾਨ ਨੂੰ ਵੀ ਤੁਸੀਂ ਗੁਰਮਤਿ ਦੇ ਧਾਰਨੀ ਹੋ? ਤਾਂ ਅਕਾਲੀ ਸ਼ਬਦ ਵੇਖਿਆ ਕਿ ਤੁਸੀਂ ਅਕਾਲੀ ਲੀਡਰ ਹੋ, ਤੁਸੀਂ MLA ਰਹੇ ਹੋ, ਪੋਜੀਸ਼ਨਾਂ ਚਾਹੇ ਹੁਣ ਤੋਂ ਤੁਹਾਨੂੰ ਲੋਕਾਂ ਨੇ ਨਕਾਰਤਾ, ਮੂੰਹ ਨਹੀਂ ਲਾਇਆ, ਪਰ ਅਕਾਲੀ ਸ਼ਬਦ ਵੇਖ ਕੇ ਤੁਹਾਨੂੰ ਕਮੇਟੀ 'ਚ ਪਾਤਾ। ਕਿੱਥੇ ਤੁਹਾਡਾ ਫਰਜ਼ ਬਣਦਾ ਸੀ ਗੁਰਮਤਿ ਦੇ ਧਾਰਨੀ ਹੋਣਾ? ਤੁਸੀਂ ਆਵਾਜ਼ ਦੇ ਰਹੇ ਹੋ ਸਿੱਖ ਸੁਸਾਇਟੀਆਂ ਨੂੰ, ਅੰਮ੍ਰਿਤਧਾਰੀ ਨੂੰ ਆਵਾਜ਼ ਦੇ ਰਹੇ ਹੋ, ਸਿੱਖ ਕੌਮ ਨੂੰ ਆਵਾਜ਼ ਦੇ ਰਹੇ ਹੋ, ਸੰਪਰਦਾਵਾਂ ਨੂੰ ਜੋ ਸਿੱਖੀ ਸਿਧਾਂਤ ਦਾ ਪ੍ਰਚਾਰ ਕਰਦੀਆਂ ਹੋ। ਨੰਬਰਦਾਰ ਤੁਸੀਂ ਮੰਨ ਰਹੇ ਹੋ ਕਿ ਅਸੀਂ ਅਕਾਲ ਤਖਤ, ਆਪਣੇ ਆਪ ਨੂੰ ਅਕਾਲ ਤਖਤ ਹੀ ਸਮਝਣ ਲੱਗ ਗਏ। ਜਿਸ ਤਰ੍ਹਾਂ ਤੁਸੀਂ ਅੱਜ ਵੀ ਤੁਹਾਡੀ ਬਿਆਨਬਾਜ਼ੀ ਹੋਈ ਹੈ ਕਿ ਜੀ 5 ਮੈਂਬਰੀ ਕਮੇਟੀ, ਪਹਿਲੀ ਗੱਲ ਤਾਂ 7 ਮੈਂਬਰੀ ਕਮੇਟੀ ਨਿਗਰਾਨ ਨੂੰ ਤੁਸੀਂ 5 ਮੈਂਬਰੀ ਕਰਤਾ, ਆਪ ਹੀ ਤੁਸੀਂ ਅੱਜ 5 ਮੈਂਬਰੀ 5 ਮੈਂਬਰੀ ਕਹਿ ਰਹੇ ਹੋ। ਤੇ ਦੂਜਾ ਏਕਤਾ ਵਾਸਤੇ ਬਣਾਈ ਸੀ। ਤੁਹਾਡੇ ਦੋ ਸੀਨੀਅਰ ਆਗੂ ਜਿਨ੍ਹਾਂ ਤੇ ਕੋਈ ਸਵਾਲ ਨਹੀਂ, ਕੋਈ ਕਿੰਤੂ ਨਹੀਂ, ਸਾਰੀ ਜ਼ਿੰਦਗੀ ਬੇਦਾਗ ਕੌਮ ਨੂੰ ਸਮਰਪਿਤ ਰਹੀ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨੇ ਅਸਤੀਫਾ ਦਿੱਤਾ ਤੁਹਾਡੀਆਂ ਸਾਰੀਆਂ ਸ਼ਰਾਰਤਾਂ ਵੇਖ ਕੇ, ਪਰ ਤੁਸੀਂ ਇੱਕ ਵਾਰ ਵੀ ਅਪੀਲ ਨਹੀਂ ਕੀਤੀ, ਇੱਕ ਵਾਰ ਵੀ ਤੁਸੀਂ ਘਰੇ ਚੱਲ ਕੇ ਨਹੀਂ ਗਏ, ਨਾ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਦੇ, ਨਾ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀਆਂ ਦੇ। ਤੇ ਤੁਸੀਂ ਤਾਂ ਸਮਾਂ ਦੀ 5 ਮੈਂਬਰੀ ਬਣਾ ਲਈ। ਤੇ ਸਿੰਘ ਸਾਹਿਬ ਨੇ ਜੇ ਹਜੇ ਮੀਟਿੰਗ ਕਰਨੀ ਹੈ, ਉਪਦੇਸ਼ ਕਰਨਾ ਅਗਲਾ ਤੇ ਜਾਂ ਆਗੂ ਨਿਯੁਕਤ ਕਰਨਾਗਾ, ਤੁਸੀਂ ਆਪ ਹੀ ਚੱਲ ਪਏ। ਇੰਨੀ ਕਾਹਲੀ ਕੌਮ ਨੂੰ ਢਾਹ ਲਾਉਣੀ।
ਕੌਮ ਦਾ ਨੁਕਸਾਨ ਕਰਨਾ, ਸਿੱਖ ਕੌਮ ਜੋ 32 ਲੱਖ ਭਰਤੀ ਹੋਈ ਹੈ ਉਹਨੂੰ ਨੁਕਸਾਨ ਪਹੁੰਚਾਉਣਾ ਸਾਜ਼ਿਸ਼ਾਂ ਅਧੀਨ। ਤੁਹਾਡਾ ਏਜੰਡਾ ਕਲੀਅਰ ਹੈ, ਪਰ ਜਾਣ ਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਸਤਿਕਾਰ ਨੂੰ ਢਾਹ ਲਾਉਣ ਦੀਆਂ ਸਾਜ਼ਿਸ਼ਾਂ ਕਰ ਰਹੇ ਹੋ, ਕੋਸ਼ਿਸ਼ਾਂ ਕਰ ਰਹੇ ਹੋ। ਤੇ ਜੋ ਅਕਾਲ ਤਖਤ ਸਾਹਿਬ ਦਾ ਉਪਦੇਸ਼ ਹੈ, ਸੰਦੇਸ਼ ਹੈ, ਉਹ ਤੇ ਰੱਤੀ ਭਰ ਵੀ ਤੁਸੀਂ ਪਹਿਰਾ ਨਹੀਂ ਦੇ ਰਹੇ। ਦੂਜੇ ਅਕਾਲੀ ਦਲਾਂ ਕੋਲੇ ਜਾਣਾ ਦੂਰ ਦੀ ਗੱਲ, ਤੁਸੀਂ ਜੋ ਆਗੂ ਬਣਾਏ ਸੀ ਸਤਿਕਾਰਯੋਗ ਉਹਨਾਂ ਦੇ ਘਰੇ ਨਹੀਂ ਗਏ। ਤੇ ਫਿਰ ਭਰਤੀ ਅਸੀਂ ਅਕਾਲੀ ਦਲ ਦੀ ਕਰਨੀ ਹੈ ਤੇ ਅਕਾਲੀ ਦਲ ਦੇ ਦਫ਼ਤਰ ਆਉਣਾ ਨਹੀਂ। ਸਰਦਾਰ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ Shiromani Akali Dal, ਉਹਨਾਂ ਨੇ ਵੀ ਇਹੀ ਕਿਹਾ ਸੀ ਨਾ ਵੀ ਮੇਰੀ ਜੇਬ 'ਚ ਤਾਂ ਸਾਰਾ ਰਿਕਾਰਡ ਨਹੀਂ ਹੈਗਾ, ਦਫ਼ਤਰ ਚਲੋ ਅਕਾਲੀ ਦਲ ਦੇ, ਆਪਾਂ ਪੰਥ ਦਾ ਦਫ਼ਤਰ ਹੈ, ਕੌਮ ਦਾ ਦਫ਼ਤਰ ਹੈ, ਚਲੋ ਦਫ਼ਤਰ ਚੱਲਦੇ ਹਾਂ ਆਪਾਂ, ਉੱਥੇ ਵੇਖਦੇ ਹਾਂ। ਤੁਸੀਂ ਕਹਿੰਦੇ ਅਸੀਂ ਦਫ਼ਤਰ ਵੀ ਨਹੀਂ ਜਾਣਾ, ਅਕਾਲੀ ਦਲ ਦੇ ਦਫ਼ਤਰ ਵੀ ਨਹੀਂ ਜਾਣਾ, ਭਰਤੀ ਅਸੀਂ ਅਕਾਲੀ ਦਲ ਦੀ ਕਰਨੀ ਹੈ। ਜੇ 32 ਲੱਖ ਵਰਕਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਭਰਤੀ ਕੀਤੀ, ਸਿੰਘ ਸਾਹਿਬਾਨ ਨੇ ਸਰਾਹਿਆ ਕਿ ਬਹੁਤ ਵਧੀਆ ਸਾਰੇ Punjab ਦੇ ਵਿੱਚ ਨਾਲ ਦੇ ਸੂਬਿਆਂ ਦੇ ਵਿੱਚ ਭਰਤੀ ਹੋ ਰਹੀ ਹੈ, ਤੇ ਤੁਸੀਂ ਉਹਨੂੰ ਭਗੌੜੇ ਕਹਿ ਰਹੇ ਹੋ। ਸਿੰਘ ਸਾਹਿਬਾਨ ਨੇ ਲੈਟਰ ਦਿੱਤਾ ਕਿ ਸੇਵਾ ਪੂਰੀ ਹੋ ਗਈ, ਸਧਾਈ ਕਰ ਲਈ ਸਮੁੱਚੀ ਲੀਡਰਸ਼ਿਪ ਨੇ, ਤੁਸੀਂ ਭਗੌੜੇ ਕਹਿ ਰਹੇ ਹੋ। ਫਿਰ ਮਤਲਬ ਅਕਾਲ ਤਖਤ ਸਾਹਿਬ ਤੋਂ ਵੱਡੇ ਹੋ ਗਏ ਤੁਸੀਂ। ਸੋ ਮੇਰਾ ਕਹਿਣ ਦਾ ਭਾਵ ਤੁਹਾਡਾ ਏਜੰਡਾ ਇੱਕੋ ਹੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਤੁਸੀਂ ਨੁਕਸਾਨ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ। ਜਿਹੜੇ ਲੋਕ, ਜਿਹੜੀ ਕੌਮ, ਜਿਹੜੇ ਵਰਕਰ, ਜਿਹੜੇ ਗੁਰਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨ ਰਹੇ ਹੈ, ਉਹ ਮੰਨ ਰਹੇ ਹੈ, ਮੰਨਦੇ ਰਹਿਣਗੇ, ਪਰ ਤੁਸੀਂ ਆਪਣੇ ਇਹ ਜੋ ਸੇਕੇ ਹੋਏ ਅਦਾਰੇ ਹੈ ਉਹਨਾਂ ਰਾਹੀਂ ਸਿਰਫ ਤੇ ਸਿਰਫ ਅਫਵਾਹ, ਗੱਲਾਂ ਦਾ ਕੜਾਹ ਜਾਂ ਇੱਕ ਝੂਠ ਨੂੰ ਬਾਰ-ਬਾਰ ਬੋਲ-ਬੋਲ, ਬਾਰ-ਬਾਰ ਬੋਲ-ਬੋਲ ਸੱਚ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਕੌਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੀ, ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੀ। ਹਾਲਾਂਕਿ ਕੌਮ ਮੰਨ ਰਹੀ ਹੈ, ਕੌਮ ਮੰਨ ਰਹੀ ਹੈ, ਪਰ ਤੁਹਾਡਾ ਏਜੰਡਾ ਕਿ ਕੌਮ ਨੂੰ ਘੇਰ ਕੇ ਰੱਖਣਾ। 7 ਮਹੀਨੇ ਪਹਿਲਾਂ ਹੋ ਗਏ, 6 ਮਹੀਨੇ ਹੋਰ ਅਸੀਂ ਘੇਰ ਕੇ ਰੱਖਾਂਗੇ। ਕਿਉਂ? ਕਾਂਗਰਸ ਨੂੰ, ਆਮ ਆਦਮੀ ਨੂੰ, ਬੀਜੇਪੀ ਨੂੰ, ਨੈਸ਼ਨਲ ਪਾਰਟੀਆਂ ਨੂੰ ਅਸੀਂ ਗਰਾਊਂਡ ਦੇ ਰਹੇ ਹਾਂ ਵੀ 27 ਨੇੜੇ ਆ ਰਹੀ ਤੇ ਤੁਸੀਂ ਆਪਣੀ ਤਿਆਰੀ ਕਰੋ। ਤੇ ਸਿੱਖਾਂ ਦੀ ਜਮਾਤ ਜਿਹੜੀ ਸਿਆਣੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ, ਜਿਹਨੂੰ ਇਸ ਦਿੱਲੀ ਨੇ 5 ਸਾਲ ਨਹੀਂ ਚੱਲਣ ਦਿੱਤਾ, ਤੇ ਇਸ ਯੋਗ ਲੀਡਰਸ਼ਿਪ ਨੇ ਲਗਾਤਾਰ 10 ਸਾਲ Punjab ਦੀ ਸੇਵਾ ਕੀਤੀ, 7 ਤੋਂ ਲੈ ਕੇ 17 ਤੱਕ। ਪਰ ਵਿੱਚ ਡੋਗਰੇ ਵੀ ਹੁੰਦੇ ਆ। ਤੇ ਪਰ ਇਸ ਕਰਕੇ ਸੰਗਤ ਸਮਝੇ ਕਿ ਇਹ ਲੋਕਾਂ ਦਾ ਸੰਦੇਸ਼ ਕੀ ਹੈ, ਉਪਦੇਸ਼ ਕੀ ਹੈ, ਚਾਲ ਕੀ ਹੈ, ਕਿ ਹੈ ਅਸੀਂ ਕੌਮ ਦੇ ਲੰਬੜਦਾਰ ਬਣਦੇ ਹਾਂ, ਪਰ ਅਸੀਂ ਗੁਰਮਤਿ ਦੇ ਧਾਰਨੀ ਨਹੀਂ ਹੋਣਾ। ਤੁਹਾਡੇ ਬਜ਼ੁਰਗਾਂ ਦੀਆਂ ਰੂਹਾਂ ਕੀ ਸੋਚਦੀਆਂ ਹੋਣਗੀਆਂ? ਵਡਾਲਾ ਸਾਹਿਬ, ਤੁਸੀਂ ਘੱਟੋ ਘੱਟ ਹੀ ਕਹਿ ਦਿੰਦੇ ਗੱਲ ਵੀ ਚਲੋ ਭਾਈ ਅਸੀਂ ਛਕਾਂ ਗੁਰਮਤਿ ਦੇ ਧਾਰਨੀ ਹੋਵਾਂਗੇ ਜਾਂ ਹੈਗੇ ਆ। ਤੁਸੀਂ ਮੁਨਕਰ ਹੋ ਕੇ ਤਾਂ ਮੈਂ ਸਮਝਦਾ ਵੱਡੇ ਵਡਾਲਾ ਸਾਹਿਬ ਦੀ ਰੂਹ ਕੀ ਸੋਚਦੀ ਹੋਊ। ਸੋ ਇਸ ਕਰਕੇ ਪਹਿਲਾਂ ਆਪਣਾ ਸਵਾਰੀਏ, ਇਸ ਸਿੱਖੀ ਦੇ ਸਕੂਲ 'ਚ ਦਾਖਲਾ ਲਈਏ ਤੇ ਕੌਮ ਨੂੰ ਭੰਬਲ ਭੂਸੇ 'ਚ ਨਾ ਪਾਈਏ। ਜੇ ਗੁਰਮਤਿ ਦੇ ਧਾਰਨੀ ਹੋਵੋਗੇ ਤਾਂ ਕਿਤੇ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਕੋਈ ਸ਼ੜਯੰਤਰ ਨਹੀਂ ਰਚੋਗੇ, ਸ਼੍ਰੋਮਣੀ ਕਮੇਟੀ ਪ੍ਰਤੀ, ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ। ਇਹ ਸਭ ਕੁਝ ਏਜੰਸੀਆਂ ਦੇ ਇਸ਼ਾਰੇ ਤੇ ਤਾਈਓ ਤੁਸੀਂ ਖੇਡ ਰਹੇ ਹੋ, ਕੌਮ ਦਾ ਨੁਕਸਾਨ ਕਰ ਰਹੇ ਹੋ, ਕਿਉਂਕਿ ਤੁਸੀਂ ਗੁਰਮਤਿ ਦੇ ਧਾਰਨੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।